ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Today we are going to discuss about the disease of Surra. ਜਿਹੜੀ ਅੱਜ ਆਪਾਂ ਡਿਸਕਸ ਕਰਨੀ ਆ, ਉਹ ਸਰਾ ਦੇ ਬਾਰੇ ਗੱਲ ਕਰਨੀ ਆ, ਠੀਕ ਹੈ, ਜਿਹੜੀ ਪ੍ਰੋਟੋਜੋਆ ਦੇ ਇਨਫੈਕਸ਼ਨ ਦੇ ਨਾਲ ਫੈਲਦੀ ਆ। ਉਹਨੂੰ ਫੈਲਾਉਣ ਲਈ ਕੁਝ ਵੈਕਟਰ ਜ਼ਿੰਮੇਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਡਾਸ ਮੱਖੀ ਹੈ ਜਿਹੜੀ ਆ ਤੁਸੀਂ ਇੱਕ ਸਾਈਡ ਤੇ ਦੇਖ ਰਹੇ ਹੋ। ਅੱਜ ਆਪਾਂ ਸਾਰੀ ਗੱਲ ਕਰਾਂਗੇ ਸਰਾ ਕੀ ਆ, ਉਹਦਾ ਬਾਡੀ ਤੇ ਕੀ ਇਫੈਕਟ ਪੈਂਦਾ ਐਨੀਮਲ ਦੇ, ਜਾਂ ਕਿਹੜੇ-ਕਿਹੜੇ ਜਾਨਵਰਾਂ ਨੂੰ ਹੋ ਜਾਂਦੀ ਆ, ਜਾਂ ਫਿਰ ਉਹਦਾ ਇਲਾਜ ਕੀ ਰਹਿੰਦਾ, ਜਾਂ ਉਹ ਤੋਂ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਹਾਂ, ਉਹ ਸਾਰੀ ਚੀਜ਼ ਬਾਰੇ ਗੱਲਬਾਤ ਕਰਾਂਗੇ। ਤੇ YouTube ਵਾਲੇ ਚੈਨਲ ਨੂੰ, Animal knowledge punjab ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੇ ਤੁਹਾਨੂੰ ਲੱਗਿਆ ਵੀ ਇਹ ਵੀਡੀਓ ਕੰਮ ਦੀ ਆ। ਤੇ ਅੱਜ ਆਪਾਂ ਗੱਲ ਕਰਦੇ ਹਾਂ ਸਰਾ ਦੀ। ਸਰਾ ਮੇਨ ਜਿਹੜਾ ਉਹਦਾ ਸਰਾ ਨੂੰ ਕਾਜ਼ ਕਰਦਾ, ਜਿਹਨੂੰ ਟ੍ਰਿਪਨੋਸੋਮੀਆਸਿਸ ਕਹਿੰਦੇ ਆਪਾਂ, ਉਹਦੇ 'ਚ ਦੋ ਤਰ੍ਹਾਂ ਦੇ ਪ੍ਰੋਟੋਜੋਆ ਮੇਨ ਨੇ, ਜਿਹਦੇ ਵਿੱਚ ਟ੍ਰਿਪਨੋਸੋਮਾ ਬਿਨਸਾਏ ਤੇ ਬਰੂਸਾਏ, ਦੋ ਤਰ੍ਹਾਂ ਦੇ ਪ੍ਰੋਟੋਜੋਆ ਹੁੰਦੇ ਨੇ ਜਿਹੜੇ ਬਲੱਡ ਦੇ ਵਿੱਚ ਰਲ ਜਾਂਦੇ ਨੇ। ਬਲੱਡ ਦੇ ਵਿੱਚ ਰਲ ਕੇ ਉਦੋਂ ਬਾਅਦ ਕਰਦੇ ਕੀ ਨੇ, ਉਹ ਜਿਹੜਾ ਐਨੀਮਲ ਆ ਉਹਦਾ ਬਲੱਡ ਸ਼ੂਗਰ ਖਾਣਾ ਸ਼ੁਰੂ ਕਰ ਦਿੰਦੇ ਨੇ, ਜਿਹਦੇ ਨਾਲ ਉਹਨੂੰ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਨੇ। ਦੋ ਤਰ੍ਹਾਂ ਦੇ ਸਿੰਪਟਮ ਮੇਨ ਆਉਂਦੇ ਆ ਘੋੜਿਆਂ ਦੇ ਵਿੱਚ। ਜਾਂ ਤਾਂ ਸੈਂਟਰਲ ਨਰਵਸ ਸਿਸਟਮ ਨੂੰ ਅਟੈਕ ਆਉਂਦਾ, ਭਾਵ ਘੋੜਾ ਪਾਗਲਾਂ ਦੀ ਤਰ੍ਹਾਂ ਹਰਕਤਾਂ ਕਰਦਾ, ਜਾਂ ਫਿਰ ਉਹਨੂੰ ਲਕਵਾ ਮਾਰ ਜਾਂਦਾ। ਤੇ ਇਹ ਸਿੰਪਟਮ ਹੋਰ ਕਈ ਡਿਸੀਜ਼ ਦੇ ਵਿੱਚ ਆਉਂਦੇ ਨੇ, ਮਤਲਬ ਰੇਬੀਜ਼ ਦੇ ਵਿੱਚ ਵੀ ਇਹੀ ਸਿੰਪਟਮ ਆਉਂਦੇ ਨੇ। ਤੇ ਰੇਬੀਜ਼ ਤੋਂ ਇਲਾਵਾ ਇੱਕ ਹਰਪੀਜ਼ ਵਾਇਰਸ ਹੁੰਦਾ, ਉਹਦੇ ਵਿੱਚ ਵੀ ਲਕਵਾ ਮਾਰ ਜਾਂਦਾ, ਉਹਦੇ ਵਿੱਚ ਵੀ ਇਹੀ ਸਿੰਪਟਮ ਆਉਂਦੇ ਨੇ। ਤੇ ਜੇ ਗੱਲ ਕਰੀਏ ਆਪਾਂ ਇਹਦੇ, ਮੰਨ ਲਾ ਇਹਨੂੰ ਰੋਕਥਾਮ ਕਿਵੇਂ ਕਰ ਸਕਦੇ ਹਾਂ, ਸਭ ਤੋਂ ਪਹਿਲੀ ਰੋਕਥਾਮ ਤਾਂ ਹੈਗੀ ਆ ਤੁਸੀਂ ਜਿਹੜੇ ਤੁਹਾਡੇ ਐਨੀਮਲ ਨੇ ਉਹਨਾਂ ਨੂੰ ਮਤਲਬ ਮੱਖੀ ਮੱਛਰ ਤੋਂ ਰਹਿਤ ਰੱਖੋ। ਮੱਖੀ ਮੱਛਰ ਤੋਂ ਰਹਿਤ ਕਰਨ ਲਈ ਤੁਸੀਂ ਬਹੁਤ ਸਾਰੇ ਆਲ ਆਊਟ ਵਗੈਰਾ ਆਉਂਦੇ ਨੇ, ਉਹ ਕਮਰਿਆਂ ਦੇ ਵਿੱਚ ਲਾ ਸਕਦੇ ਹੋ, ਠੀਕ ਆ। ਉਸ ਤੋਂ ਇਲਾਵਾ ਗਿੱਲਾ ਜਿਹੜਾ ਪਾਣੀ ਆ ਉਹਦੇ ਤੋਂ ਪਰਹੇਜ਼ ਕਰੋ, ਫਾਰਮ ਦੇ ਉੱਤੇ ਪਾਣੀ ਨਹੀਂ ਖੜਾ ਹੋਣਾ ਚਾਹੀਦਾ। ਇਹਦੇ ਤੋਂ ਇਲਾਵਾ ਜਿਹੜਾ ਸੀਜ਼ਨ ਦੇ ਵਿੱਚ ਤੁਸੀਂ ਕੋਈ ਇੰਜੈਕਸ਼ਨ ਵਗੈਰਾ ਯੂਜ਼ ਕਰਦੇ ਹੋ, ਜਿਹੜਾ ਸਿੱਕ ਐਨੀਮਲ ਆ ਉਹ ਦੂਜੇ ਦੇ ਉਹ ਨੀਡਲ ਨਾ ਵਰਤੋ। ਤੇ ਇਹਦੀ ਰੋਕਥਾਮ ਦੇ ਲਈ ਬਹੁਤ ਸਾਰੇ ਇੰਜੈਕਸ਼ਨ ਆਉਂਦੇ ਨੇ ਮਾਰਕੀਟ ਦੇ ਵਿੱਚ, ਜਿਹੜੀਆਂ ਕੰਪਨੀਆਂ ਇਹ ਕਲੇਮ ਕਰਦੀਆਂ ਨੇ ਵੀ ਜੇ ਉਹ ਲੱਗ ਜਾਂਦਾ ਤਾਂ ਪ੍ਰੋਟੋਜੋਆ ਉਹਦੇ ਬਲੱਡ ਦੇ ਵਿੱਚ ਸਰਵਾਈਵ ਨਹੀਂ ਕਰ ਪਾਉਂਦਾ। ਤੇ ਇਹ ਕੁਛ ਹੱਦ ਤੱਕ ਸਹੀ ਵੀ ਆ, ਵੈਕਸੀਨ ਨਹੀਂ ਇਹਦੀ ਹੁੰਦੀ ਤੇ ਇੱਕ ਤਰ੍ਹਾਂ ਦਾ ਐਂਟੀਡੋਟ ਹੁੰਦਾ। ਉਹ ਤੁਸੀਂ ਆਪਣੇ ਡਾਕਟਰ ਦੀ ਸਲਾਹ ਨਾਲ ਲਗਵਾ ਸਕਦੇ ਹੋ, ਉਹਨਾਂ ਨਾਲ ਕੰਸਲਟ ਕਰਕੇ, ਕਿਉਂਕਿ ਜਿੰਨੇ ਇੰਜੈਕਸ਼ਨ ਆਉਂਦੇ ਨੇ ਉਹਨਾਂ ਦੇ ਰੂਟ ਵੀ ਅਲੱਗ-ਅਲੱਗ ਨੇ, ਠੀਕ ਆ। ਤੇ ਦੂਸਰਾ ਉਹਨਾਂ ਦੀ ਡੋਜ਼ ਬਹੁਤ ਕੇਅਰਫੁਲੀ ਲਾਉਣੀ ਪੈਂਦੀ ਆ, ਤੀਸਰਾ ਉਹਨਾਂ ਦਾ ਰੂਟ ਬਹੁਤ ਕੇਅਰਫੁਲੀ ਲਾਉਣਾ ਪੈਂਦਾ। ਇਸ ਕਰਕੇ ਬਿਹਤਰ ਇਹੀ ਹੋਊਗਾ ਤੁਸੀਂ ਆਪਣੇ ਡਾਕਟਰ ਨੂੰ ਸੱਦ ਕੇ ਬਰਸਾਤਾਂ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਉਹਨੂੰ ਲਗਵਾ ਲਓ, ਉਹ ਬੈਸਟ ਰਹੂਗਾ। ਤੇ ਇਹਦੇ ਤੋਂ ਇਲਾਵਾ ਤੁਸੀਂ ਜਿਹੜਾ ਜਾਨਵਰ ਆ ਉਹਦਾ ਮਤਲਬ ਖਾਸ ਖਿਆਲ ਰੱਖੋ, ਉਹਨੂੰ ਜਿਹੜੀਆਂ ਚਾਰਗਾਹਾਂ ਨੇ ਉਹਨਾਂ ਦੇ ਵਿੱਚ ਜ਼ਿਆਦਾ ਨਾ ਛੱਡੋ, ਕਿਉਂਕਿ ਡਾਸ ਮੱਖੀ ਉੱਥੇ ਜ਼ਿਆਦਾ ਹੁੰਦੀ ਆ ਬਰਸਾਤੀ ਮੌਸਮ ਦੇ ਵਿੱਚ। ਤੇ ਇਹਦੇ ਸਿੰਪਟਮ ਵੀ ਦੱਸਤੇ ਤੇ ਇਹਦੀ ਰੋਕਥਾਮ ਵੀ ਦੱਸਤੀ। ਤੇ ਇਹ ਜਿਹੜੇ ਤੁਸੀਂ ਇੰਜੈਕਸ਼ਨ ਨੇ ਉਹ ਤੁਸੀਂ ਆਪਣੇ ਵੈਟਰਨਰੀ ਡਾਕਟਰ ਨਾਲ ਸਲਾਹ ਕਰਕੇ ਉਹਨਾਂ ਤੋਂ ਹੀ ਲਗਵਾਇਓ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਿਉਂਕਿ ਇਹ ਬਿਮਾਰੀ ਘੋੜਿਆਂ ਦੇ ਵਿੱਚ ਬਹੁਤ ਜ਼ਿਆਦਾ, ਘੋੜੇ ਇਹਦੇ ਤੇ ਵਲਨਰੇਬਲ ਨੇ, ਬਹੁਤ ਜ਼ਿਆਦਾ ਹੁੰਦੀ ਹੈ ਇਹ। ਇਸ ਕਰਕੇ ਹੁੰਦੀ ਗਾਵਾਂ ਮੱਝਾਂ ਨੂੰ ਵੀ ਆ, ਠੀਕ ਹੈ, ਜਾਣੀ ਘੋੜੇ ਇਹਦੇ ਨਾਲ ਥੋੜ੍ਹੇ ਜਿਹੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਤੇ ਇਹ ਬੇਸਿਕਲੀ ਕੀ ਆ, ਇਹ ਪਰਜੀਵੀਆਂ ਤੋਂ ਹੁੰਦੀ ਆ। ਕੋਈ ਦੂਜਾ ਵੈਕਟਰ ਬਣਦਾ ਇਹਦਾ, ਦੂਜਾ ਇਹਦਾ ਕੋਈ ਵਾਹਕ ਬਣਦਾ, ਉਹ ਕੈਰੀ ਕਰਕੇ ਲੈ ਕੇ ਆਉਂਦਾ, ਉਹ ਬਲੱਡ ਦੇ ਵਿੱਚ ਮਿਕਸ ਕਰਦਾ ਤੇ ਜਿਸ ਤੋਂ ਬਾਅਦ ਸਰਾ ਕਾਜ਼ ਹੁੰਦੀ ਆ। ਸਰਾ ਦਾ ਇੱਕ ਚੀਜ਼ ਹੋਰ ਆ, ਬੜੀ ਮਿੱਥ ਚੱਲੀ ਆਉਂਦੀ ਆ ਵੀ ਇਹਨੂੰ 4 ਸਾਲ ਤੋਂ ਸਰਾ, ਇਹਨੂੰ 5 ਸਾਲ ਤੋਂ ਸਰਾ, ਇੱਦਾਂ ਨਹੀਂ ਹੁੰਦਾ। ਸਰਾ ਜਾਂ ਤਾਂ ਹਫ਼ਤੇ ਦੇ ਵਿੱਚ ਠੀਕ ਹੋ ਜਾਊਗਾ ਜਾਂ ਹਫ਼ਤੇ ਦੇ ਵਿੱਚ ਜਾਨਵਰ ਕਲੈਪਸ ਕਰ ਜਾਊਗਾ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜਿਹੜਾ ਆਪਣਾ YouTube channel ਆ ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ, Animal knowledge punjab, ਉਹਦਾ ਲਿੰਕ ਮੈਂ ਤੁਹਾਨੂੰ ਉੱਪਰ ਦੇ ਦਿੰਦਾ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ।